ਕਾਦੀਆਂ ਦੇ ਪਿੰਡ ਦੁਗਲਵਾਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਰੱਖੀ ਗਈ ਚੋਣ ਮੀਟਿੰਗ ਦੌਰਾਨ ਬਿਕਰਮਜੀਤ ਸਿੰਘ ਮਜੀਠੀਆ ਨੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਅਤੇ ਕੇਂਦਰ ਦੀ ਭਾਜਪਾ ਸਰਕਾਰ ਤੇ ਜੰਮ ਕੇ ਵਰੇ। ਇਸ ਮੌਕੇ ਪੱਤਰਕਾਰਾਂ ਵੱਲੋਂ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਅਸਤੀਫਾ ਦੇਣ ਬਾਰੇ ਪੁੱਛੇ ਸਵਾਲ ਤੇ ਬਿਕਰਮਜੀਤ ਮਜੀਠੀਆ ਦਾ ਜਵਾਬ ਦੇਣ ਤੋਂ ਹੋਏ ਅਸਮਰਥ। ਲੀਡਰਾਂ ਬਾਰੇ ਵੀ ਜਦੋਂ ਅਕਾਲੀ ਦਲ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਲੀਡਰਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਬਿਕਰਮਜੀਤ ਮਜੀਠੀਆ ਨੇ ਕਿਹਾ ਹੈ ਕਿ ਤੁਹਾਨੂੰ ਇਸ ਬਾਰੇ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ।
ਹੀ ਅਸਤੀਫਾ ਦੇ ਗਿਆ ਜੀ।
ਚਲੋ ਇਸ ਤਰ੍ਹਾਂ ਹੈ ਜੀ, ਉਹਦੇ ਬਾਰੇ ਤਾਂ ਡਾਕਟਰ ਚੀਮਾ ਜੀ ਕਿਆ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ। ਕੋਈ ਮਜਬੂਰੀ ਹੋਣੀ ਘਰੇਲੂ, ਮੈਨੂੰ ਪਤਾ ਨਹੀਂ, ਗੱਲ ਪਤਾ ਲੱਗੂਗੀ ਫਿਰ ਜ਼ਰੂਰ ਦੱਸਾਂਗੇ ਉਹਦੇ ਬਾਰੇ।
ਬਿੱਟੂ ਵੀ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਜੀ।
ਹਾਂਜੀ,
ਬਿੱਟੂ, ਬਲਬੀਰ ਬਿੱਟੂ ਬਟਾਲੇ ਵਾਲਾ।
ਉਹ ਮੇਰਾ ਵੀਰ ਕੀ ਇੱਥੇ ਹੋ ਗਿਆ? ਲੋ ਇੱਕ ਲੀਡਰ ਸ਼ਾਮਿਲ ਹੁੰਦਾ, ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਿਲ ਹੋ ਗਏ। ਪਹਿਲਾਂ ਵੀ ਇਹ ਜਿਹੀਆਂ ਸ਼ਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਨੇ, ਮਗਰ ਰਿਜ਼ਲਟ ਕੁਝ ਹੋਰ ਆਇਆ। ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਨਹੀਂ, ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ, ਬਦਲਾਵ ਦਾ ਸੰਤਾਪ ਹੰਢਾ ਰਹੇ ਆ। ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਲੋਕਾਂ ਦੀ ਮਜਬੂਰੀ ਕੋਈ ਨਹੀਂ।
ਤੁਸੀਂ ਦਲ ਬਦਲੂਆਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਦਲ ਬਦਲੂਆਂ ਦੀ ਰਾਜਨੀਤੀ ਨੂੰ, ਕਿ ਦਲ ਬਦਲ ਜਾਣੇ ਆ, ਰਾਤੋਂ ਰਾਤ ਕੈਂਡੀਡੇਟ ਬਦਲ?
ਹਾਂਜੀ, ਨਹੀਂ, ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ, ਕਿਉਂਕਿ ਪੰਜਾਬ ਵਾਸਤੇ ਕੀ, ਦੇਸ਼ ਵਾਸਤੇ ਕੀ, ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ। ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ, ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ ਚਾਰ ਸੌ ਪਾਰ, ਕੈਂਡੀਡੇਟ ਲੱਭਦੇ ਨਹੀਂ, ਸਭ ਕੋਈ ਇਧਰੋਂ ਫੜਿਆ, ਕੋਈ ਉਧਰੋਂ ਫੜਿਆ, ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ। ਇਧਰੋਂ ਇਹ ਕਹਿੰਦੇ ਆ ਤੇਰਾਂ ਪਾਰ, ਤੇ ਤੇਰਾਂ ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ। ਹੁਣ ਵਜ਼ੀਰਾਂ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ। ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ, ਝੂਠ ਦੀ ਪੋਲਿਟਿਕਸ ਨੂੰ, ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਖਾਇਆ, ਅੱਜ ਵੀ ਸਬਕ ਸਿਖਾਉਣਗੇ।
ਸਰ, ਸੁੱਚਾ ਸਿੰਘ ਲੰਗਾਹ ਐਸਜੀਪੀਸੀ ਮੈਂਬਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ, ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ।
ਚਲੋ ਤੁਸੀਂ ਨਾ ਬਾਹਲੇ ਚਿੰਤਿਤ ਨਾ ਹੋ, ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ, ਕਿਵੇਂ ਹੋ ਰਹੀਆਂ, ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ। ਪਾਰਟੀ ਕੈਂਡੀਡੇਟ ਨੇ ਹਰੇਕ ਕੋਲ, ਜਿਹੜਾ ਉੱਨੀ ਲੱਖ ਵੋਟਰ ਹੈ ਜੀ ਇੱਥੋਂ ਦਾ, ਉੱਨੀ ਲੱਖ ਵੋਟਰਾਂ ਤੱਕ ਪਹੁੰਚ ਕਰਨੀ ਆ। ਲੋਕਾਂ ਨੇ ਫੈਸਲਾ ਕਰਨਾ, ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ। ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ। ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਦਿਲੋਂ ਅਕਾਲੀ ਆ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ, ਪੰਜਾਬ ਦੀ ਮਜ਼ਬੂਤੀ ਚਾਹੁੰਦਾ, ਉਹ ਪਾਰਟੀ ਪੱਧਰਾਂ ਤੋਂ ਉੱਤੇ ਉੱਠ ਕੇ ਇੱਕ ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫਿਰ ਉਹ ਜ਼ਰੂਰ ਨਾ ਕਾਂਗਰਸ ਨੂੰ, ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ, ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ ਕਰੂ।
ਪੁੰਛ ਵਿਖੇ ਜਿਹੜਾ ਫੌਜੀ ਹਾਦਸਾ ਹੋਇਆ ਜੀ, ਉਹ ਅ, ਚਰਨਜੀਤ ਚੰਨੀ ਹੋਰਾਂ ਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪੁਲਵਾਮਾ ਅਟੈਕ ਕਰਵਾ ਦਿੱਤਾ ਗਿਆ ਸੀ, ਇਹ ਸਟੰਟਬਾਜ਼ੀ ਹੈ, ਜਿਹੜਾ ਹੁਣ ਵੀ ਇਹ ਸਟੰਟਬਾਜ਼ੀ ਹੈ ਜੀ।
ਸਿਆਸਤ ਕੀਤੀ ਜਾ ਰਹੀ ਹੈ।
ਦੇਖੋ, ਚੰਨੀ ਸਾਹਿਬ ਨਾ ਜੀ ਬਹੁਤ ਕੁਝ ਕਹਿ ਗਏ ਆ, ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ, ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ, ਉਹਦੇ ਐਮ ਐਲ ਏ ਉਹਦੇ ਬਾਰੇ ਕਹਿੰਦੇ ਚੰਨੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਏ ਤੁਸੀਂ ਲਾ ਲਿਓ। ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ। ਅੱਗੇ ਇਹਨੂੰ ਇੱਕ ਵਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ, ਤੇ ਕਹਿੰਦਾ ਜਿੰਨੇ ਪੱਚ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ। ਸੋ ਮੇਰਾ ਵੀਰ ਕੁਝ ਬੋਲ ਸਕਦਾ, ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਓ। ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਿਖੇਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ, ਫੌਜੀਆਂ ਦੀ ਕੁਰਬਾਨੀ ਨੂੰ ਨੀਵਾਂ ਵਿਖਾਉਣ ਦੀ ਗੱਲ ਕਰੇ। ਇਹ ਪੋਲਿਟਿਕਸ ਕਾਂਗਰਸ ਦੀ ਆ ਔਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ।
ਪਰ ਜਿਹੜੀ ਹੁਣ ਸ਼ਹਾਦਤ ਤੇ ਸਿਆਸਤ ਕੀਤੀ ਜਾ ਰਹੀ ਹੈ, ਜਿਹੜੇ ਬਿਆਨ ਦੇ ਸਿਆਸਤ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ, ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ, ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰੇ, ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ, ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ। ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ। ਜੇ ਨਹੀਂ ਲਊਗੀ ਤੇ ਮੈਂ ਸਮਝੂੰਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆਂ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰ।
ਆਲ ਓਵਰ ਇੰਡੀਆ 'ਚ ਗੱਠਜੋੜ ਹੈ ਕਾਂਗਰਸ ਆਪ ਔਰ ਇੱਥੇ ਇਕੱਲੇ ਇਕੱਲੇ।
ਨਹੀਂ, ਇੱਥੇ ਵੀ ਗੱਠਜੋੜ ਹੈ ਜੀ। ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਭਰ 'ਚ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ, ਕਾਂਗਰਸ ਝਾੜੂ ਲਈ ਮੰਗ ਰਹੀ ਹੈ, ਤੇ ਪੰਜਾਬ 'ਚ ਕਿਹੜਾ ਨੁਕਸ ਪੈ ਜਾਣਾ? ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ 'ਚ ਇਹਨਾਂ ਦੀ ਸਾਂਝ ਕੀ ਹੈ? ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਿੱਧ ਕਰਤਾ, ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੱਡੀ ਵੱਡੀ ਕੁਰਬਾਨੀ ਹੈ, ਤੇ ਇੱਕ ਜੂਨ ਭੁੱਲ ਗਿਆ ਫਿਰ ਭਗਵੰਤ ਮਾਨ। ਜਿਹੜਾ ਕੁਛ ਇੱਕ ਜੂਨ ਨੂੰ ਹੋਇਆ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਸ਼ਹੀਦ ਕਰਤੇ ਗਏ, ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ, ਕਿ ਉਸ ਗੱਲ ਨੂੰ ਫਿਰ ਸਹੀ ਠਹਿਰਾ ਰਿਹਾ ਭਗਵੰਤ ਮਾਨ। ਇਸ ਲਈ ਇਹ ਗੱਠਜੋੜ ਵਾਲੇ ਦਿਨ 'ਚ ਆਪ ਨਾਲ, ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ, ਉਹ ਚਿਹਰੇ ਨੰਗੇ ਹੋ ਰਹੇ।
India Crime News, जुल्म के खिलाफ जंग।
आप देख रहे हैं India Crime News.